ਅੱਜ ਕਰਾਇਸ ਦਾ ਕਿੰਗ ਕਾਨਵੈਂਟ ਸਕੂਲ ਸੁਜਾਨਪੁਰ ਵਿਖੇ ਸਾਲਾਨਾ ਸਪੋਰਟਸ ਮੀਟ ਆਯੋਜਿਤ ਕੀਤੀ ਗਈ। ਇਸ ਸਮਾਰੋਹ ਵਿੱਚ ਸ੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ, ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਸਕੂਲ ਪ੍ਰਬੰਧਨ ਵੱਲੋਂ ਮੁੱਖ ਮਹਿਮਾਨ ਜੀ ਦਾ ਸਵਾਗਤ ਫੁੱਲਾਂ ਦੇ ਹਾਰ ਪਾ ਕੇ ਅਤੇ ਗੁਲਦਸਤੇ ਭੇਂਟ ਕਰਕੇ ਕੀਤਾ ਗਿਆ। ਸਮਾਰੋਹ ਦਾ ਮੁੱਖ ਮਹਿਮਾਨ ਵੱਲੋਂ ਖੇਡ ਝੰਡੇ ਨੂੰ ਲਹਿਰਾਇਆ ਗਿਆ ਅਤੇ ਵੱਖ-ਵੱਖ ਖੇਡਾਂ ਵਿੱਚ ਹਿੱਸਾ ਲੈ ਰਹੇ ਖਿਡਾਰੀਆਂ ਦਾ ਨਿਰੀਖਣ ਕੀਤਾ। ਇਸ ਮੌਕੇ ਤੇ ਸ੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਵੱਲੋਂ ਸਪੋਰਟਸ ਮੀਟ ਦਾ ਸ਼ੁਭਾਰੰਭ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਵਸ੍ਰੀ ਪਵਨ ਕੁਮਾਰ ਫੌਜੀ ਬਲਾਕ ਪ੍ਰਧਾਨ, ਠਾਕੁਰ ਭੁਪਿੰਦਰ ਸਿੰਘ, ਫਾਦਰ ਜੌਨ ਅਦਿਆਕੁਨਾਲ, ਪ੍ਰਿੰਸੀਪਲ ਸਿਸਟਰ ਬਿੰਦੂ, ਸੁਜਾਨਪੁਰ ਨਗਰ ਕੌਂਸਲ ਪ੍ਰਧਾਨ ਅਨੁਰਾਧਾ ਬਾਲੀ, ਆਰ.ਐਸ. ਜਸਰੋਟਿਆ, ਸ਼੍ਰੀਮਤੀ ਅਨੁਰਾਧਾ ਜਸਰੋਟਿਆ ਅਤੇ ਸਟਾਫ ਹਾਜ਼ਰ ਸੀ।
ਅੱਜ 2 ਦਿਨ ਦਾ ਸਪੋਰਟਸ ਇਵੈਂਟ ਕਰਾਇਸ ਦਾ ਕਿੰਗ ਕਾਨਵੈਂਟ ਸਕੂਲ ਸੁਜਾਨਪੁਰ ਵਿਖੇ ਸ਼ੁਰੂ ਹੋਇਆ। ਇਹ ਸ਼ੁਰੂਆਤ ਕੈਬਨਿਟ ਮਿਨਿਸਟਰ ਮਿਸਟਰ ਲਾਲ ਚੰਦ ਕਟਾਰੂਚੱਕ ਨੇ ਕੀਤਾ। ਸਪੋਰਟਸ ਦਾ ਇਵੈਂਟ ਡਿਕਲੇਅਰ ਓਪਨ ਕੀਤਾ। ਇਸਨੇ ਬੜੇ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਮੋਟੀਵੇਟ ਕੀਤਾ। ਮੈਂ ਮਿਸਟਰ ਕਟਾਰੂਚੱਕ ਦਾ ਅਤੇ ਸਾਰੇ ਪ੍ਰਸ਼ਾਸਨ ਦਾ ਸਕੂਲ ਵੱਲੋਂ, ਸਕੂਲ ਦੇ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਜੀ ਸਰ, ਅੱਜ ਕਰਾਇਸ ਦਾ ਕਿੰਗ ਸਕੂਲ ਵਿੱਚ ਪਹੁੰਚੇ ਹੋ ਜੀ ਫੰਕਸ਼ਨ ਸਪੋਰਟਸ ਮੀਟ ਦੇ ਦੌਰਾਨ, ਕੀ ਕਹਿਣਾ ਜੀ ਆਪ ਜੀ ਦਾ?
ਅੱਜ ਕਰਾਇਸ ਦਾ ਕਿੰਗ ਸਕੂਲ ਸੁਜਾਨਪੁਰ ਦੇ ਅੰਦਰ ਬਹੁਤ ਹੀ ਇੱਕ ਭਾਵਪੂਰਤ ਇਵੈਂਟ ਸੀਗਾ। ਦੋ ਰੋਜ਼ਾ ਜਿਹੜਾ ਇਹ ਪ੍ਰੋਗਰਾਮ ਚੱਲਣ ਵਾਲਾ, ਜਿਹਦੇ ਅੰਦਰ ਜਿੱਥੇ ਬੱਚੇ ਖੇਡਾਂ ਦੇ ਵਿੱਚ ਵੱਡਾ ਮੱਲਾਂ ਮਾਰ ਰਹੇ ਆ, ਉਹਦੇ ਨਾਲ ਦੀ ਨਾਲ ਟੋਟਲ ਇਸ ਸਕੂਲ ਦੀ ਮੈਨੇਜਮੈਂਟ ਵੱਲੋਂ, ਫਾਦਰ ਜੌਨ ਜੋ ਸਕੂਲ ਦੇ ਇੰਚਾਰਜ ਵੀ ਨੇ, ਮੈਡਮ ਪ੍ਰਿੰਸੀਪਲ, ਪੂਰੇ ਸਟਾਫ ਵੱਲੋਂ ਜਿਸ ਤਰ੍ਹਾਂ ਇਹ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਗਿਆ, ਮੈਂ ਸਮਝਦਾ ਵੀ ਇਹ ਬੱਚਿਆਂ ਦੇ ਅੰਦਰ ਜਿੱਥੇ ਐਜੂਕੇਸ਼ਨ ਪ੍ਰਦਾਨ ਕਰਨ ਦੇ ਲਈ ਇੱਕ ਵੱਡਾ ਹੰਭਲਾ ਮਾਰ ਰਹੇ, ਉਹਦੇ ਨਾਲ ਦੀ ਨਾਲ ਇਹ ਸਕੂਲ ਦੇ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ, ਕਲਚਰ ਦੇ ਪ੍ਰਤੀ ਜਿਸ ਤਰ੍ਹਾਂ ਅਵੇਅਰ ਕਰ ਰਹੇ ਆ, ਮੈਂ ਸਮਝਦਾ ਵੀ ਬੜੀ ਉੱਚ ਪਾਏ ਦਾ ਮਤਲਬ ਇਹਨਾਂ ਨੇ ਕਾਰਜ ਕੀਤਾ। ਸੋ ਅੱਜ ਇਸ ਸਕੂਲ ਚ ਆਉਣ ਦਾ ਮੌਕਾ ਮਿਲਿਆ। ਮੇਰੀਆਂ ਸ਼ੁਭ ਕਾਮਨਾਵਾਂ ਨੇ, ਇਹ ਸਕੂਲ ਦਿਨ ਦੁਗਣੀ ਰਾਤ ਦੁਗਣੀ ਚੁਗਣੀ ਤਰੱਕੀ ਕਰੇ। ਸੋ ਇਸ ਸਕੂਲ ਦੇ ਬੱਚਿਆਂ ਨੂੰ ਮਿਲਣ ਦਾ ਮੌਕਾ ਮਿਲਿਆ। ਪਰੇਡ ਵੀ ਇਹਨਾਂ ਦੇ ਬਹੁਤ ਨੇੜੇ ਹੋ ਕੇ ਦੇਖੀ ਹੈ। ਬਹੁਤ ਹੀ ਡਿਸਿਪਲਨ ਔਰ ਸ਼ਾਨਦਾਰ ਅਨੁਸ਼ਾਸਨ ਵਾਲੇ ਬੱਚੇ ਆ ਇਹ। ਬਸ ਮੇਰੀਆਂ ਸ਼ੁਭ ਕਾਮਨਾਵਾਂ ਨੇ, ਇਹਨਾਂ ਬੱਚਿਆਂ ਦੇ ਸੁਪਨਿਆਂ ਨੂੰ ਪਰ ਲੱਗਣ, ਇਹਨਾਂ ਬੱਚਿਆਂ ਦੇ ਮਾਪੇ ਜੋ ਆਸਾਂ ਉਮੀਦਾਂ ਲੈ ਕੇ ਆਪਣੇ ਬੱਚਿਆਂ ਨੂੰ ਭੇਜਦੇ ਆ ਤੇ ਉਹ ਵੀ ਪੂਰੀਆਂ ਹੋਣ। ਸੋ ਸਭ ਨੂੰ ਅੱਜ ਦੇ ਇਸ ਦੋ ਰੋਜ਼ਾ ਇਵੈਂਟ ਦੀਆਂ ਬਹੁਤ ਬਹੁਤ ਮੁਬਾਰਕਾਂ।